ਦੇਖੋ, ਅੱਜ ਅ, ਲੋਹੜੀ ਦੇ ਗਿਫਟ ਵਜੋਂ ਸੁਨਾਮ ਹਲਕੇ ਨੂੰ ਅ, ਇੱਕ ਸਿਵਲ ਹਸਪੀਟਲ ਦੇ ਵਿੱਚ ਜ਼ੋਨਲ ਡਰੱਗ ਵੇਅਰ ਹਾਊਸ ਹੈ ਜਿਹੜਾ ਉਹ ਅ, ਦਿੱਤਾ ਜਾ ਰਿਹਾ ਹੈ, ਉਹਦਾ ਨੀਂਹ ਪੱਥਰ ਹੈ ਜਿਹੜਾ ਉਹ ਰੱਖਣ ਜਾ ਰਹੇ ਹਾਂ। ਇਹ ਡਰੱਗ ਵੇਅਰ ਹਾਊਸ ਤਿੰਨ ਕਰੋੜ ਅਠਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇਗਾ। Punjab ਦੇ ਵਿੱਚ ਇਹ ਤੀਜਾ ਡਰੱਗ ਵੇਅਰ ਹਾਊਸ ਹੈ। ਇਹ ਤੋਂ ਪਹਿਲਾਂ ਇੱਕ ਵੇਰਕਾ ਦੇ ਵਿੱਚ, ਇੱਕ ਬਠਿੰਡਾ ਦੇ ਵਿੱਚ ਤੇ ਇੱਕ ਹੋਰ, ਅ, ਤਿੰਨ ਨੇ, ਇਹ ਚੌਥਾ ਹੈ। ਤੇ ਇਹਦਾ ਸਭ ਤੋਂ ਵੱਡਾ ਐਡਵਾਂਟੇਜ, ਸਭ ਤੋਂ ਵੱਡਾ ਫਾਇਦਾ ਇਹ ਹੋਏਗਾ ਕਿ ਜਿਹੜੀ ਆਪਾਂ ਕਈ ਵਾਰੀ ਦੇਖਣ ਨੂੰ, ਸੁਣਨ ਨੂੰ ਮਿਲਦੀ ਹੈ ਪ੍ਰੋਬਲਮ ਕਿ ਪੇਸ਼ੈਂਟਸ ਨੂੰ ਦਵਾਈ ਮੌਕੇ ਤੇ ਨਹੀਂ ਮਿਲਦੀ, ਹੁਣ ਇਹ ਮੰਨ ਕੇ ਚੱਲੋ ਕਿ ਇਸ ਡਰੱਗ ਵੇਅਰ ਹਾਊਸ ਦੇ ਬਣਨ ਨਾਲ ਇਕੱਲੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਨਹੀਂ, ਨਾਲ ਦੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਸਾਰੀ ਦੀ ਸਾਰੀ ਦਵਾਈ ਦੀ ਸਪਲਾਈ ਹੈ ਜਿਹੜੀ ਉਹ ਇਸ ਡਰੱਗ ਵੇਅਰ ਹਾਊਸ ਤੋਂ ਹੋਏਗੀ। ਯਾਨੀ ਕਿ ਸੁਨਾਮ ਅ, ਦੇ ਸਿਵਲ ਹਸਪੀਟਲ ਦੇ ਵਿੱਚ ਤੇ ਆਸੇ-ਪਾਸੇ ਦੇ ਚਾਹੇ ਕੋਈ ਛੋਟੇ ਹਸਪੀਟਲ ਨੇ, ਚਾਹੇ ਵੱਡੇ ਹਸਪੀਟਲ ਨੇ, ਕਿਤੇ ਵੀ ਦਵਾਈ ਦੀ ਘਾਟ ਹੋਣ ਦਾ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ। ਇਸ ਇੱਕ ਡਰੱਗ ਵੇਅਰ ਹਾਊਸ ਦੇ ਵਿੱਚ ਤਕਰੀਬਨ ਪੰਦਰਾਂ ਅਠਾਰਾਂ ਕਰੋੜ ਦੀ ਦਵਾਈ ਹੈ ਜਿਹੜੀ ਹਰ ਟਾਈਮ ਹਰ ਤਰ੍ਹਾਂ ਦੀ ਦਵਾਈ ਹੈ ਜਿਹੜੀ ਉਹ ਅਵੇਲੇਬਲ ਰਹੇਗੀ। ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਬਹੁਤ ਵੱਡੀ ਐਡਵਾਂਟੇਜ ਹੈ ਸ਼ਹਿਰ ਨੂੰ, ਬਹੁਤ ਵੱਡੀ ਇੱਕ ਅ, ਤਰੀਕੇ ਨਾਲ ਸਹੂਲਤ ਬਣ ਜਾਣੀ ਹੈ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਹਸਪਤਾਲਾਂ ਦੇ ਵਿੱਚ ਬਾਕੀ ਸਾਰਾ ਕੁਝ ਹੁੰਦਾ ਹੈ, ਸਿਰਫ ਦਵਾਈ ਦੇ ਲਈ ਮਰੀਜ਼ਾਂ ਨੂੰ ਬਾਹਰ ਜਾਣਾ ਪੈਂਦਾ। ਸੋ ਉਹ ਪ੍ਰੋਬਲਮ ਹੈ ਜਿਹੜੀ ਉਹ ਹਮੇਸ਼ਾ ਦੇ ਲਈ ਸੁਨਾਮ ਦੀ ਅੱਜ ਇਸ ਡਰੱਗ ਵੇਅਰ ਹਾਊਸ ਦੇ ਨੀਂਹ ਪੱਥਰ ਰੱਖਣ ਦੇ ਨਾਲ ਉਹ ਅ, ਸਮੱਸਿਆ ਹਮੇਸ਼ਾ ਦੇ ਲਈ ਖਤਮ ਹੋ ਜਾਣੀ ਹੈ। ਇਸ ਤੋਂ ਇਲਾਵਾ ਅੱਜ ਤਕਰੀਬਨ ਛੇ ਪਿੰਡਾਂ ਦੇ ਵਿੱਚ ਅ, ਸਕੂਲਾਂ ਦੇ ਅਲੱਗ-ਅਲੱਗ, ਕਿਤੇ ਸਾਇੰਸ ਲੈਬ, ਕਿਤੇ ਰੂਮਜ਼, ਕਿਤੇ ਬਾਉਂਡਰੀ ਵਾਲ, ਤਕਰੀਬਨ ਤਕਰੀਬਨ ਡੇਢ ਕੁ ਕਰੋੜ ਰੁਪਏ ਦਾ ਕੰਮ ਹੈ ਜਿਹੜਾ ਉਹ। ਤੇ ਇਸ ਤੋਂ ਬਾਅਦ ਸੁਨਾਮ ਮਿਊਨਿਸਪਲ ਕਮੇਟੀ ਨੂੰ ਅ, ਇਸ ਅ, ਜਿਹੜੇ ਵਹੀਕਲ ਨੇ ਔਰ ਜੋ ਅ, ਟਰੈਕਟਰ ਟਰਾਲੀਆਂ ਵਗੈਰਾ, ਉਹਦਾ ਤਕਰੀਬਨ ਬਿਆਲੀ ਲੱਖ ਰੁਪਏ ਦਾ ਸਮਾਨ ਹੈ ਜਿਹੜਾ ਉਹ ਹੈਂਡਓਵਰ ਕਰਨ ਜਾ ਰਿਹਾ ਮੈਂ ਸੁਨਾਮ ਮਿਊਨਿਸਪਲ ਕਮੇਟੀ ਨੂੰ। ਇਹਦੇ ਨਾਲ ਇਹਦੀ ਕੁੱਲ ਰਕਮ ਜਿਹੜਾ ਕਿ ਅੱਜ ਸੁਨਾਮ ਸ਼ਹਿਰ ਨੂੰ ਔਰ ਸੁਨਾਮ ਹਲਕੇ ਨੂੰ ਅ, ਅੱਜ ਜੋ ਕੰਮ ਜਿਨ੍ਹਾਂ ਦੀ ਸ਼ੁਰੂਆਤ ਅ, ਕਰ ਦਿੱਤੀ, ਨੀਂਹ ਰੱਖ ਦਿੱਤੀ, ਉਹ ਪੰਜ ਕਰੋੜ ਇਕਾਹਠ ਲੱਖ ਰੁਪਏ ਦਾ ਟੋਟਲ ਲੋਹੜੀ ਦਾ ਤੋਹਫਾ ਜਿਹੜਾ ਉਹ ਅੱਜ ਮੇਰੇ ਵੱਲੋਂ ਸੁਨਾਮ ਹਲਕੇ ਨੂੰ ਉਹ ਦਿੱਤਾ ਜਾ ਰਿਹਾ।
ਅਮਨ ਜੀ, ਇਹ ਦੇਖਿਆ ਜਾਂਦਾ ਵੀ ਚਰਚਾ ਹੈ ਕਿ ਬਿਲਡਿੰਗਾਂ ਬਣ ਰਹੀਆਂ ਨੇ ਪਰ ਸਟਾਫ ਦੀ ਕਮੀ ਰਹਿੰਦੀ ਹੈ, ਪਰ ਆਪ Punjab ਨੇ ਮਹੂਰਤ ਕੀਤਾ, ਮੈਨੂੰ ਲੱਗਦਾ ਨਹੀਂ ਵੀ ਹੁਣ ਕਮੀ ਰਹੂ।
ਬਿਲਕੁਲ ਨਹੀਂ ਰਹਿੰਦੀ ਜੀ। ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਦੋਨੋਂ ਚੀਜ਼ਾਂ ਹੀ ਜ਼ਰੂਰੀ ਨੇ। ਅ, ਜਿੱਥੇ ਬਿਲਡਿੰਗਾਂ ਜ਼ਰੂਰੀ ਨੇ, ਉੱਥੇ ਜਦੋਂ ਬਿਲਡਿੰਗ ਬਣ ਗਈ ਤੇ ਸਟਾਫ ਵੀ ਆਊਗਾ। ਨਾ ਇਕੱਲੇ ਸਟਾਫ ਦੇ ਨਾਲ ਸਹੂਲਤ ਮਿਲਣੀ ਹੈ, ਨਾ ਇਕੱਲੇ ਬਿਲਡਿੰਗ ਦੇ ਨਾਲ ਸਹੂਲਤ ਮਿਲਣੀ ਹੈ। ਹੁਣ ਜਦੋਂ ਇਨਫਰਾਸਟ੍ਰਕਚਰ, ਜੇ ਸਪੋਜ਼ ਅੱਜ ਇਹ ਤਾਂ ਇੱਕ ਪ੍ਰੋਬਲਮ ਬੜੀ ਲੰਬੇ ਸਮੇਂ ਤੋਂ ਰਹੀ ਹੈ ਕਿ ਬੜੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਭਰਤੀਆਂ ਨਹੀਂ ਕੀਤੀਆਂ ਹੈਗੀਆਂ। ਹੁਣ ਅਸੀਂ ਤਕਰੀਬਨ ਤਕਰੀਬਨ ਪੰਜਾਹ ਬਵੰਜਾ ਹਜ਼ਾਰ ਮੁਲਾਜ਼ਮਾਂ ਦੀ, ਜਿਹਦੇ ਚ ਡਾਕਟਰ ਵੀ ਨੇ, ਪੁਲਿਸ ਮੁਲਾਜ਼ਮ ਵੀ ਨੇ, ਟੀਚਰ ਵੀ ਨੇ, ਹਰ ਮਹਿਕਮੇ ਦੀਆਂ ਭਰਤੀਆਂ ਨੇ। ਕੰਮ ਤਾਂ ਅਸਲ 'ਚ ਡਾਕਟਰਾਂ ਨੇ ਔਰ ਮੁਲਾਜ਼ਮਾਂ ਨੇ ਹੀ ਕਰਨਾ ਨਾ ਜੀ। ਸੋ ਜਿਹੜੀ ਪ੍ਰੋਬਲਮ ਇਹ ਹੈ, ਇਨਫਰਾਸਟ੍ਰਕਚਰ ਵੀ ਬਣ ਰਿਹਾ, ਇਹਦੇ ਨਾਲ ਭਰਤੀਆਂ ਦਾ ਕੰਮ ਵੀ ਚੱਲ ਰਿਹਾ। So over a period of time ਇਹ ਸਾਰੀ ਦੀ ਸਾਰੀ ਪ੍ਰੋਬਲਮ ਹੈ ਜਿਹੜੀ ਉਹ ਹੱਲ ਹੋ ਜਾਣੀ ਹੈ।
ਅਮਨ ਜੀ, ਭਾਜਪਾ ਬਾਰੇ ਕਹਿ
ਅਮਨ ਜੀ, ਬਲੱਡ ਬੈਂਕ ਜਿਹੜਾ ਬਣ ਚੁੱਕਿਆ ਹੈਗਾ, ਇਮਾਰਤ ਬਣ ਚੁੱਕੀ ਹੈ, ਉਹ ਕਦੋਂ ਤੱਕ ਸ਼ੁਰੂ ਹੋਣਾ ਵਾ?
ਉਹ ਵੀ ਬਸ ਪੰਜ ਸੱਤ ਦਿਨਾਂ ਦੇ ਵਿੱਚ ਉਹਦਾ ਫਰਨੀਚਰ ਵਗੈਰਾ ਜਿਹੜਾ ਉਹ ਸਾਰਾ ਆ ਰਿਹਾ ਜੀ, ਉਹਦੇ ਬੜੀ ਜਲਦੀ ਹਫ਼ਤੇ ਦਸ ਦਿਨਾਂ ਦੇ ਵਿੱਚ ਉਹ ਵੀ ਸ਼ੁਰੂਆਤ ਹੈ ਉਹਦੇ।
ਜਿਹੜੀ ਮੇਨ ਡਾਕਟਰਾਂ ਦੀ ਕਮੀ ਹੈ ਜੀ ਸਰ, ਬਹੁਤ ਲੰਬੇ ਸਮੇਂ ਤੋਂ ਹੈਗੀ।
ਨਹੀਂ ਕੋਈ ਨਹੀਂ ਨਹੀਂ ਕੋਈ ਕਮੀ ਨਹੀਂ ਹੈ ਜੀ, ਉਹ ਡਿਪਾਰਟਮੈਂਟਲ ਤੌਰ ਦੇ ਉੱਪਰ ਕੰਮ ਚੱਲ ਰਿਹਾ, ਬੜੀ ਜਲਦੀ ਉਹਦਾ ਵੀ ਉੱਪਰ ਕੰਮ ਹੈ ਜਿਹੜਾ ਸ਼ੁਰੂ ਹੋ ਜਾਏ।
ਅਮਨ ਜੀ, ਭਾਜਪਾ ਬਾਰੇ ਕਹਿੰਦੇ ਨੇ, ਜੇ ਦਿੱਲੀ ਲੈਵਲ ਦੀ ਗੱਲ ਕਰ ਰਹੇ ਹਾਂ, ਵੀ ਦੋ ਹਜ਼ਾਰ ਛੱਬੀ ਕੋ ਕਰੋੜ ਦਾ ਘੁਟਾਲਾ ਕਰ ਗਿਆ ਆਬਕਾਰੀ ਨੀਤੀ ਦੇ ਮੈਂ ਨੀਤੀਆਂ ਦੇ ਵਿੱਚੋਂ, ਸ਼ਰਾਬ ਘੁਟਾਲੇ 'ਚ।
ਦੇਖੋ, ਇਸ ਤਰ੍ਹਾਂ ਹੈ ਕਿ ਭਾਜਪਾ ਚਾਹੇ ਜੋ ਮਰਜ਼ੀ ਕਹੀ ਚੱਲੇ, ਉਹਨਾਂ ਨੇ ਸਾਡੀ ਟੌਪ ਲੀਡਰਸ਼ਿਪ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸੰਜੇ ਸਿੰਘ ਜੀ ਨੂੰ, ਸਾਰਿਆਂ ਨੂੰ ਇੰਨਾ ਲੰਬਾ ਸਮਾਂ ਇਲੀਗਲ ਕਸਟਡੀ ਦੇ ਵਿੱਚ ਈਡੀ ਨੇ ਰੱਖਿਆ ਤੇ ਇੱਕ ਨਵੇਂ ਪੈਸੇ ਦਾ ਵੀ ਸਬੂਤ ਹੈ ਜਿਹੜਾ ਉਹ ਉਹਨਾਂ ਦੇ ਖਿਲਾਫ ਉਹਨਾਂ ਨੂੰ ਲੱਭਿਆ ਨਹੀਂ ਹੈਗਾ। ਜਿਹੜੀ ਪਾਲਿਸੀ ਦੀ ਇਹ ਗੱਲ ਕਰਦੇ ਨੇ, ਸੋ ਕਾਲਡ ਘਟਾਲੇ ਦੀ, ਅਖੌਤੀ ਘਟਾਲੇ ਦੀ ਬੀਜੇਪੀ ਗੱਲ ਕਰਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਕਰ ਦਿੱਤਾ, ਉਹੀ ਪਾਲਿਸੀ ਹੈ ਮੋਰ ਔਰ ਲੈਸ ਉਹੀ ਪਾਲਿਸੀ Punjab ਦੇ ਵਿੱਚ ਇੰਪਲੀਮੈਂਟ ਕੀਤੀ ਗਈ। ਤੇ ਜਦੋਂ ਇੰਪਲੀਮੈਂਟ ਕੀਤੀ ਦੋ ਹਜ਼ਾਰ ਬਾਈ ਦੇ ਵਿੱਚ, ਜਿਹੜਾ Punjab ਦਾ ਐਕਸਾਈਜ਼ ਤੋਂ ਸ਼ਰਾਬ ਤੋਂ ਮਾਲੀਆ ਸੀਗਾ ਉਹ ਛੇ ਹਜ਼ਾਰ ਕਰੋੜ ਤੋਂ ਵੱਧ ਕੇ ਦੋ ਸਾਲਾਂ ਦੇ ਵਿੱਚ ਵਿੱਚ ਉਹ ਦਸ ਹਜ਼ਾਰ ਕਰੋੜ ਤੋਂ ਪਾਰ ਹੋ ਗਿਆ। ਸੋ ਪਾਲਿਸੀ ਉਹ ਸਟੇਟ ਲਈ ਚੰਗੀ ਸੀ ਕਿ ਮਾੜੀ ਸੀਗੀ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬੀਜੇਪੀ ਵਾਲਿਆਂ ਕੋਲ ਹੋਰ ਕੱਖ ਨਹੀਂ ਹੈਗਾ ਸਿਵਾਏ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਤੋਂ, ਕਿਉਂਕਿ ਜੇ ਡਰਦੇ ਨੇ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੋਂ ਹੀ ਡਰਦੇ।
ਅਮਨ ਜੀ, ਅਮਨ ਜੀ, ਇੱਕ ਇੱਕ ਇਹ ਮੰਗ ਹੈਗੀ ਸੁਨਾਮ ਵਾਸੀਆਂ ਦੀ ਵੀ ਸ਼ਹੀਦ ਊਧਮ ਸਿੰਘ ਜੀ ਦੇ ਦਿਹਾੜੇ ਤੇ ਜਿਹੜੀ ਛੁੱਟੀ ਹੈ ਉਹ ਕੀਤੀ ਜਾਵੇ।
ਇੱਕ ਹੋਰ ਵੀ ਕਹਿੰਦੇ ਨੇ ਜੀ
ਪਹਿਲਾਂ ਸ਼ਹੀਦੀ ਦਿਹਾੜੇ ਤੇ ਹੁੰਦੀ ਸੀ, ਹੁਣ ਜਿਹੜਾ ਕੈਲੰਡਰ ਆਇਆ ਉਸ ਤੇ ਨਹੀਂ ਇਹ ਆਈ ਹੈਗੀ। ਤੁਸੀਂ ਉਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ? ਉਹ ਸੁਨਾਮ ਵਾਸੀ ਖਾਸ ਤੌਰ ਤੇ ਮੰਗ ਹੈ।
ਉਹ ਉਹ ਮੈਂ ਮੈਂ ਆਲਰੇਡੀ ਟੇਕ ਅਪ ਹੈ ਜਿਹੜਾ ਉਹ ਕੀਤਾ ਹੋਇਆ ਹੈ ਜੀ, ਉਹ ਵੀ ਬੜੀ ਜਲਦੀ ਹੀ ਉਹਦੇ ਉੱਪਰ ਵੀ ਬੂਰ ਪਏਗਾ।
ਅਮਨ ਜੀ, ਇੱਕ ਕੰਪਿਊਟਰ ਅਧਿਆਪਕਾਂ ਨੇ ਕੱਲ ਵੀ ਆਹ ਝਾੜੂ ਦਾ ਉਹ ਕੀਤਾ ਹੈ, ਬਹਿਸ਼ਕਾਰ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਇੱਕ ਇੱਕ ਸਰ
ਉਹਨਾਂ ਦੀ ਮੰਗਾਂ ਹਾਲੇ ਤੱਕ ਕਹਿੰਦੇ ਅਸੀਂ ਦਿੱਲੀ ਦਿੱਲੀ ਨੂੰ ਕੂਚ ਕਰਾਂਗੇ।
ਨਹੀਂ, ਉਹ ਚਲੋ ਦੇਖੋ, ਇਹ ਡੈਮੋਕ੍ਰੈਟਿਕ ਰਾਈਟ ਹੈ, ਅਗਲੇ ਨੇ ਜਿੱਥੇ ਜਿੱਥੇ ਵੀ ਕੂਚ ਕਰਨਾ ਹੈ, ਉਹਨਾਂ ਨੂੰ ਕੋਈ ਰੋਕ ਤਾਂ ਸਕਦਾ ਨਹੀਂ ਹੈਗਾ। ਪਰ ਇਹਦੇ ਵਾਸਤੇ ਉਹ ਜਿੰਨੀ ਵਾਰੀ ਵੀ ਮੈਨੂੰ ਮਿਲੇ ਨੇ, ਇਹਦੇ ਨਾਲ ਦੋ ਮਹਿਕਮੇ ਕੰਸਰਨਡ ਨੇ, ਨੰਬਰ ਇੱਕ ਐਜੂਕੇਸ਼ਨ, ਨੰਬਰ ਦੋ ਫਾਈਨੈਂਸ। ਉਹਨਾਂ ਦੇ ਸਾਹਮਣੇ ਸਪੀਕਰ ਫੋਨ ਤੇ ਕਰਕੇ ਹਰਪਾਲ ਚੀਮਾ ਜੀ ਨਾਲ ਵੀ ਤੇ ਹਰਜੋਤ ਬੈਂਸ ਜੀ ਨਾਲ ਵੀ ਔਰ ਜਿਹੜੇ ਇਹਨਾਂ ਦੇ ਐਜੂਕੇਸ਼ਨ ਸੈਕਟਰੀ ਨੇ ਕੇ ਕੇ ਯਾਦਵ ਜੀ ਨਾਲ ਵੀ ਉਹ ਗੱਲ ਉਹਨਾਂ ਦੀ ਕਰਵਾ ਚੁੱਕਿਆ ਮੈਂ। ਹੁਣ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ। ਹੁਣ ਜੇ ਕੋਈ ਇੰਪੇਸ਼ੈਂਟ ਹੋ ਕੇ ਸਬਰ ਨਾ ਕਰੇ ਕਿ ਸਾਡਾ ਅੱਜ ਹੀ ਹੋਵੇ, ਦੇਖੋ ਸਰਕਾਰੀ ਕੰਮ ਨੇ ਜਿਹੜੇ ਉਹ ਐ ਨਹੀਂ ਹੁੰਦੇ ਹੈਗੇ। ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਵੀ ਜਿਹਦੇ ਨਾਲ ਅੱਜ ਆਰਡਰ ਕਰ ਦੋ ਕਿਸੇ ਨੂੰ ਖੁਸ਼ ਕਰਨ ਦੇ ਮਾਰੇ ਤੇ ਕੱਲ੍ਹ ਨੂੰ ਅਗਲਾ ਦੂਜੀ ਧਿਰ ਜਾ ਕੇ ਕੋਰਟ 'ਚ ਖੜ ਜੇ, ਮੁੜ ਕੇ ਉਹ ਗੱਲ ਸਿਰੇ ਨਹੀਂ ਚੜ੍ਹਦੀ ਹੈਗੀ। ਫਿਰ ਇਹ ਵਿਚਾਰੇ ਸਾਰੀ ਉਮਰ ਕੋਰਟਾਂ ਦੇ ਦੇ ਚੱਕਰ ਕੱਟੀ ਜਾਣਗੇ। ਅਸੀਂ ਜਿਹੜਾ ਕੰਮ ਕਰਨਾ ਉਹ ਪੱਕੇ ਪੈਰੀ ਕਰਨਾ, ਉਹਨੂੰ ਬੇਸ਼ੱਕ ਚਾਰ ਦਿਨ ਵੱਧ ਲੱਗ ਜਾਣ।
ਅਮਨ ਜੀ, ਇੱਕ ਸੁਨਾਮ 'ਚ ਜਿਹੜਾ ਲੇਬਰ ਚੌਂਕ ਬਣਿਆ ਹੈ, ਉਹ ਲੇਬਰ ਚੌਂਕ ਵਾਲੇ ਜਿਹੜੇ ਲੇਬਰ ਵਾਲੇ ਨੇ, ਉਹ ਨਹੀਂ ਮੰਨਦੇ ਵੀ ਅਸੀਂ ਨਵੇਂ ਸਥਾਨ ਜਿਹੜਾ ਤੁਸੀਂ ਬਣਾਇਆ ਵੀ ਅਸੀਂ ਉਹਨੂੰ ਐਕਸੈਪਟ ਕਰਾਂਗੇ।
ਹਾਂਜੀ, ਇੱਕ ਸ਼ਹਿਰ ਦੀ ਬਹੁਤ
ਕਿਉਂ ਕਿਉਂ ਨਹੀਂ ਮੰਨਦੇ ਕਿ ਉਹਨਾਂ ਨੂੰ ਤਾਂ ਪੁੱਛ ਕੇ ਬਣਾਇਆ? ਉਹਨਾਂ ਨੂੰ ਉਹਨਾਂ ਨੇ ਸਹਿਮਤੀ ਦਿੱਤੀ ਵੀ ਅਸੀਂ ਉੱਥੇ ਜਾਵਾਂਗੇ, ਠੀਕ ਹੈ ਨਾ? ਤੇ ਨਾਲ ਮੈਂ ਉਹਨਾਂ ਨੂੰ ਇਹ ਵੀ ਕਹਿਤਾ ਸੀਗਾ, ਮੈਂ ਕਿਹਾ ਜੀ ਉਰੇ ਤਾਂ ਤੁਹਾਡੇ ਕੋਲ ਬੈਠਣ ਨੂੰ ਥਾਂ ਕੋਈ ਨਹੀਂ ਹੈ ਕਿ ਉੱਥੇ ਉੱਥੇ ਬੈਠ ਕੇ ਪ੍ਰੋਪਰ ਬਣਾ ਕੇ ਦੇਵਾਂਗੇ। ਉਹਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਸੋ ਐ ਉਹਨਾਂ ਦੇ ਕਹਿਣ ਨਾਲ ਨਹੀਂ ਕੁਝ ਹੋਣਾ ਹੈਗਾ ਵੀ ਅਸੀਂ ਨਹੀਂ ਜਾਂਦੇ। ਉਹਨਾਂ ਦੇ ਕਹਿਣ ਮੁਤਾਬਕ ਹੀ ਅਸੀਂ ਉਹਨਾਂ ਨੂੰ ਸ਼ਿਫਟ ਕੀਤਾ।
ਅਮਨ ਜੀ, ਸ਼ਹਿਰ ਵਾਸੀਆਂ ਨੂੰ ਇੱਕ ਵੱਡੀ ਸਮੱਸਿਆ ਆ ਰਹੀ ਹੈ। ਹਰ ਦਿਨ ਇੱਥੇ ਇਹ ਤੁਹਾਡੀ ਕੋਠੀ ਸਾਹਮਣੇ ਧਰਨੇ ਲੱਗ ਜਾਂਦੇ ਨੇ ਤੇ ਇੱਕੋ ਹੀ ਰਸਤਾ ਹੈਗਾ ਆਉਣ ਵਾਸਤੇ, ਸਾਰੀ ਟ੍ਰੈਫਿਕ ਹੋ ਜਾਂਦੀ ਹੈ, ਮੁਸ਼ਕਿਲ ਪੈਦਾ ਹੋ ਜਾਂਦੀ ਹੈ, ਉਹ ਦੁਕਾਨਦਾਰਾਂ ਨੂੰ ਇੰਨੀ ਜ਼ਿਆਦਾ ਮੁਸ਼ਕਿਲ ਹੈ। ਤੁਹਾਡੀ ਕੋਠੀ ਸਮੱਸਿਆ ਆਈ ਆਈ ਖੜੀ ਹੈ ਵੀ ਕੋਠੀ ਸ਼ਿਫਟ ਹੋ ਜੇ ਕਿਤੇ।
ਤਾਂ ਫਿਰ ਉਹਦਾ ਇਹਦਾ ਫਿਰ ਇਹਦਾ ਦੱਸੋ, ਜਾਂ ਤਾਂ ਉਹਨਾਂ ਨੂੰ ਸਮਝਾ ਲਓ ਜਾਂ ਫਿਰ ਤੁਸੀਂ।
ਹਾਂ ਨਹੀਂ, ਇਹ ਜਾਂ ਤਾਂ ਉਹਨਾਂ ਦੇ ਧਰਨੇ ਦੇਖੋ ਦੇਖੋ ਸ਼ਹਿਰ ਵਾਸੀ ਤਾਂ ਦੇਖੋ ਸ਼ਹਿਰ ਵਾਸੀ ਤਾਂ ਮੁਸ਼ਕਿਲ ਹੋ ਰਹੀ ਨੇ।
ਮੈਂ ਕੋਠੀ ਮੈਂ ਕੋਠੀ ਹੋਰ ਤਾਂ ਕਿਤੇ ਪਾ ਨਹੀਂ ਸਕਦਾ
ਨਹੀਂ,
ਅਮਨ ਅਮਨ
ਨਾ, ਮੈਂ ਕੋਠੀ ਹੋਰ ਤਾਂ
ਇਹ ਹੁਣ ਹਰ ਦਿਨ ਹਰ ਦਿਨ ਧਰਨਾ ਲੱਗਦਾ ਹੀ ਉੱਥੇ।
ਜੀ, ਗੋਗੀ ਜੀ,
ਦੱਸੋ ਤਾਂ ਸਹੀ ਨਾ ਜੀ, ਹੱਲ ਕੀ ਹੈ ਇਹਦਾ?
ਨਹੀਂ, ਹਰ ਦਿਨ ਧਰਨਾ ਲੱਗ ਜਾਂ ਤਾਂ ਉਹਨਾਂ ਦਾ ਹੱਲ ਕੀਤਾ ਜਾਵੇ ਕਿਸੇ ਤਰ੍ਹਾਂ ਦਾ, ਇਹ ਕਿਤੇ ਹੋਰ ਧਰਨੇ ਲਵਾਏ ਜਾਣ, ਕੋਈ ਸ਼ਹਿਰ ਵਾਸੀ ਪਰੇਸ਼ਾਨ ਹੋ।
ਹੱਲ ਦੱਸੋ, ਹੱਲ ਦੱਸੋ ਕੀ ਹੱਲ ਹੈ ਦੱਸੋ। ਦੱਸੋ ਤੁਸੀਂ, ਜਗ੍ਹਾ ਡੈਜ਼ਿਗਨੇਟ ਕਰ ਦਿਓ, ਮੈਂ ਐਸਡੀਐਮ ਨੂੰ ਕਹਿ ਨਾ ਵੀ ਉੱਥੇ ਧਰਨੇ ਲਾਉਣ।
ਨਹੀਂ, ਜਿੱਥੇ ਵੀ ਲਾਣ,
ਅ- ਅਮਨ ਜੀ, ਤੁਸੀਂ ਖਨੌਰੀ ਬਾਰਡਰ ਤੇ ਵੀ ਗਏ ਸੀ।
ਸੁਣ ਲਓ, ਸੁਣ ਲਓ ਪਹਿਲੇ, ਪਹਿਲੇ ਇੱਕ ਮਿੰਟ ਖੜਤਾ ਜਾਓ ਨਾ ਯਾਰ, ਇੱਕ ਮਿੰਟ ਸੁਣ ਤਾਂ ਲਓ ਨਾ ਪਹਿਲਾਂ।
ਜਿੱਥੇ ਵੀ ਲਾਣ ਜੀ ਉਹ। ਹਾਂਜੀ ਹਾਂਜੀ
ਤੁਸੀਂ ਕਹਿ ਰਹੇ ਹੋ, ਮੈਂ ਵੀ ਮੰਨਦਾ ਇਹ ਵੀ ਉਹਨਾਂ ਦੇ ਧਰਨਿਆਂ ਕਰਕੇ ਲੋਕਾਂ ਨੂੰ ਮੁਸ਼ਕਿਲ ਆਉਂਦੀ ਹੈ, ਪਰ ਉਹਦਾ ਸੋਲੂਸ਼ਨ ਦੱਸੋ, ਜਾਂ ਤਾਂ ਜਾ ਕੇ ਉਹਨਾਂ ਨੂੰ ਸਮਝਾਓ।
ਜੀ।